ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਤਿੰਨੇ ਹੀ ਗੱਭਣ, ਗਰਮੀਆਂ ਦੇ ਤੋਹਫੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਪੂਰੀ ਵੀਡੀਓ ਐਂਡ ਤੱਕ ਦੇਖਿਓ ਜੀ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਹੈ, ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਆਪਦਾ ਨਰਕ ਪਰਖ ਕਰਕੇ ਖਰੀਦ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਹੈ ਭਰਾ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਆ ਬਾਈ, ਕੱਲ ਚਾਰ ਨਗਾਂ ਦੀ ਵੀਡੀਓ ਪਾਈ, ਵਗ ਗਿਆ ਮਾਲ ਜੀ?
ਹਾਂ, ਉਹ ਬਈ ਗਾਂਗਾਂ ਵੇਚ ਗਈਆਂ, ਤਿੰਨ ਵੜਾਂ ਤਾਂ ਹਜੇ ਘਰੇ ਖੜੀਆਂ, ਇੱਕੋ ਬੰਦੇ ਨੇ ਲਈਆਂ, ਰੋੜੀ ਦਾ ਬੰਦਾ ਸਰਸੇ ਕੋਲ ਦਾ, ਤੇ ਬੰਦੇ ਤੁਰੇ ਵੇ ਆ, ਹੁਣ ਟਾਈਮ ਸਾਢੇ ਸੱਤ ਅੱਠ ਹੀ ਹੋਏ ਨੇ, ਆ ਜਾਣਗੇ ਹੋਰ ਘੰਟੇ ਕੁ ਤੱਕ।
ਠੀਕ ਆ ਜੀ।
ਦਸ ਹਜ਼ਾਰ ਰੁਪਈਆ ਬਿਆਨਾ ਪਾ ਕੇ ਤੁਰੇ ਵੇ ਆ, ਜਰਸੀ ਗਾਂ ਕੱਲ੍ਹ ਹੀ ਲੈ ਗਏ ਸੀ।
ਹੋਰ ਘੰਟੇ। ਠੀਕ ਆ ਬਾਈ, ਜਾਣੀ ਸੇਲ ਆ ਉਹ ਵੀ।
ਹਾਂ ਹਾਂ, ਉਹ ਵੇਚ ਗਈਆਂ, ਚਾਰੋਂ ਖੜੀਆਂ ਆਪਣੇ ਘਰੇ ਆ, ਲੈ ਜਾਣਗੇ ਘੰਟੇ ਕੁ ਤੱਕ, ਰੋੜੀ ਬੰਦੇ ਬੰਦੇ ਨੇ ਲਈਆਂ।
ਠੀਕ ਹੈ, ਠੀਕ ਆ ਜੀ। ਠੀਕ ਆ ਬਾਈ, ਇੱਕ ਨੰਬਰ ਨਗੀਨੇ ਤੋਂ ਸ਼ੁਰੂ ਕਰ ਲੈਨੇ। ਜਰਸੀ ਸੂਆ ਬਾਈ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ, ਰੀਜਨਲ ਪੰਜਾਬ ਵਾਲੀ ਜਰਸੀ ਆ, ਐ ਨਹੀਂ ਵੀ ਕੋਈ ਪਹਾੜੀ ਜਰਸੀ ਆ ਜਾਂ ਕੋਈ ਉਹੋ ਜਿਹੀ ਆ, ਵਿੱਚ ਡੱਬ ਜ਼ਰੂਰ ਆ ਥੋੜੇ ਜਿਹੇ, ਠੀਕ ਆ ਨਾ।
ਠੀਕ ਆ ਜੀ। ਕਿਸੇ ਕਿਸੇ ਜਰਸੀ 'ਚ ਆ ਹੀ ਜਾਂਦਾ ਬਾਈ ਡੱਬ ਇਹ।
ਹਾਂ, ਚੰਗੀ ਬਥੇਰੀ ਆ, ਐਂ ਬਹਿ ਜਾ, ਪੂਰੇ ਕੱਦ ਵਾਲੀ ਆ, ਵਜਨ ਵਾਲੀ ਆ, ਐ ਨੀ ਕੋਈ ਦੇਸੀ ਹੰਬੀ ਜੀ ਮਾੜੀ ਜੀ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ ਲੈ ਜੂ ਦਸ ਹਜੇ ਵੀਰੇ।
ਝੋਲੀ ਬਹੁਤ ਚੰਗੀ ਹੈ ਕਰਮ ਵਾਲੀ ਦੀ, ਬਾਕੀ ਝੋਲ ਹਵਾਨੇ 'ਚ ਪਈ ਆ।
ਹਾਂ,
ਥਣਾਂ ਦੀ ਬਾਈ ਡਨ ਆ ਜੀ?
ਥਣਾਂ ਦੀਆਂ ਇੱਕ ਨੰਬਰ ਆ ਵੀਰੇ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ। ਥਣਾਂ ਦੀ ਬਾਈ ਦਸ ਦਾ ਡਨ ਆ, ਬਾਈ ਚੈੱਕ ਕਰਕੇ ਲੈ ਕੇ ਆਇਆ, ਤੁਸੀਂ ਆਪਦੀ ਚੈੱਕ ਕਰਕੇ ਲੈ ਜਾਓ। ਬਾਕੀ ਜਰਸੀ 'ਚ ਕੋਈ ਕੋਈ ਕਿਤੇ ਕਿਤੇ ਡੱਬ ਆ ਹੀ ਜਾਂਦਾ, ਤੁਸੀਂ ਵੀ ਵੀਡੀਓ ਵੇਖਦੇ ਹੋਵੋਗੇ, ਪਰ ਡੱਬ ਵਾਲੀ ਜਰਸੀ ਹੁੰਦੀ ਚੰਗੀ ਆ।
ਐ ਨੀ ਵੀ ਉਹਦੇ ਐ ਨੀ ਵੀ ਉਹਦੇ ਟੋਆ ਟੂਆ ਜਿਹਾ ਪੈਂਦਾ ਵੀ ਐ ਵੀ ਹਿਮਾਚਲ ਵਾਲੀ ਜਰਸੀ, ਉਹ ਕੰਮ ਹੈ ਨਹੀਂ, ਓਰੀਜਨਲ ਪੰਜਾਬ ਵਾਲੀ ਜਰਸੀ ਆ।
ਠੀਕ ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ।
ਸਾਰਾ ਰਿਕਾਰਡ ਵੀ ਪਿਆ ਜਾਣੀ ਵੀ ਸੰਗਲ ਦਾ, ਉਹਨਾਂ ਦੇ ਘਰ ਦਾ ਸਾਰੀ ਵੀਡੀਓ ਪਈ ਹੈ।
ਠੀਕ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਦਿਨ ਹਜੇ ਲੈ ਜੂਗੀ ਗਾਂ ਜੀ, ਡੇਟ ਮੁਤਾਬਕ ਪੰਜ ਸੱਤ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਸੋਹਣਾ ਗੁਲਾਬੀ ਹਵਾਨਾ।
ਐਚ ਐਚ ਐਫ ਵੇੜਾ ਜਿੱਡਾ ਕੱਦ ਆ, ਕੱਦ ਵੀ ਵਿਖਾ ਦੇ।
ਸਹੀ ਕੱਦ, ਹਾਂਜੀ ਇਹ ਗੱਲ ਜ਼ਰੂਰ ਆ, ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ, ਹਾਈਟ ਚੈੱਕ ਕਰ ਲਓ ਜੀ ਬਾਈ।
ਆ ਆ ਵੱਡੀ ਗਾਂ ਖੜੀ ਐ ਐਚ ਐਫ ਜਿਹੜੀ ਕੱਲ ਵਾਲੀ ਕਾਲੀ ਆ, ਇਹਦੇ ਬਰਾਬਰ ਖੜਾ ਕੇ ਵਿਖਾ ਦਾਂਗੇ।
ਸਹੀ ਗੱਲ ਆ ਜੀ।
ਹਾਂ,
ਕਈ ਆ ਬਾਈ ਦਾ ਕੱਦ ਛੇ ਫੁੱਟ ਆ ਤੇ ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਕਿੱਡਾ ਕੁ ਕੱਦ ਗਾਂ ਦਾ ਹੋਊਗਾ।
ਆ ਗਾਂ ਆਪਾਂ ਕਿਰਾਂ ਉਧਰ ਨੂੰ ਤੋੜ ਕੇ ਕਾਲੀ ਗਾਂ ਦੇ ਬਰਾਬਰ ਲਿਆ ਕੇ ਵਿਖਾ ਦਿੰਦੇ ਆ, ਠੀਕ ਆ।
ਠੀਕ ਆ ਜੀ, ਆਪਾਂ ਹਾਈਟ ਚੈੱਕ, ਹਾਈਟ ਦਾ ਬਈ ਐਂ ਹੋ ਜਾਂਦਾ ਕਈ ਵਾਰ ਨਾ ਵੀਰ ਕੋਈ ਸੌ ਕਿਲੋਮੀਟਰ ਤੋਂ ਵੀ ਚੱਲ ਕੇ ਆਉਂਦਾ ਹੁੰਦਾ, ਦੋ ਸੌ ਤੋਂ ਵੀ ਆ ਜਾਂਦਾ।
ਉਹ ਨਹੀਂ ਬਈ, ਜਰਸੀਆਂ ਛੋਟੀਆਂ ਵੀ ਹੁੰਦੀਆਂ ਯਾਰ, ਅਗਲਾ ਕਹਿੰਦਾ ਛੋਟੀ ਹੋਊਗੀ।
ਹਾਂ ਸ਼ੋਰ, ਸਹੀ ਗੱਲ ਆ, ਅਗਲਾ ਡਰ ਜਾਂਦਾ ਕਈ ਵਾਰ ਪਸ਼ੂ ਲੈਣਾ ਹੁੰਦਾ, ਸ਼ੌਂਕ ਹੁੰਦਾ ਕਿਸੇ ਦਾ ਜਰਸੀ ਨੂੰ, ਉਹਦੇ ਲਈ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ, ਪਰ ਫਿਰ ਵੀ ਮੇਰੀ ਬੇਨਤੀ ਹੁੰਦੀ ਆ ਬਈ ਆ ਕੇ ਤਸੱਲੀ ਪਰਖ ਜ਼ਰੂਰ ਕਰ ਲਿਆ ਕਰੋ।
ਕਿਉਂ ਕਿਉਂ ਵੈੜ ਕਿਉਂ ਵੈੜ ਵੱਡੀ ਆ, ਕਈ ਵਾਰ ਅਗਲਾ ਵੀਡੀਓ ਤੇ ਛੋਟੀ ਸਮਝੀ ਜਾਂਦਾ।
ਸਹੀ ਗੱਲ ਹੈ ਜੀ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਚਾਰ ਹੀ ਥਣ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਕੱਲੀ ਕੱਚੀ ਕੱਚੀ ਆ ਜੀ।
ਆ ਖੜੀ ਵੀਰੇ ਐਚ ਐਫ ਗਾਂ ਇਹਦੇ
ਹਾਂਜੀ, ਇਹਦੇ ਬਰੋਬਰ ਹੀ ਲਾ ਦਿਓ ਜੀ। ਲਓ ਜੀ, ਓਡਾ ਹੀ ਕੱਦ ਆ।
ਵਿਖਾ ਜਮਾਂ, ਜਣੀ ਜਣੀ ਵੀ ਵੱਡੀ ਆ ਜਰਸੀ, ਛੋਟੀ ਨਾ ਸਮਝ ਲੈ ਕੋਈ।
ਜਿਹੜੇ ਜੇ ਆਪਾਂ ਜਰਸੀ ਦੀ ਗੱਲ ਕਰਗੇ, ਸਹੀ ਹਾਈਟ ਜਰਸੀ ਦੀ ਆ।
ਹਾਂ
ਇੱਕ ਤਾਂ ਹੁੰਦੀ ਆ ਨਾ ਛੋਟੀਆਂ ਜਰਸੀਆਂ, ਇੱਕ ਹੁੰਦੀ ਆ ਨਾਰਮਲ, ਇਹ ਠੀਕ ਆ, ਵਧੀਆ ਜੀ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦਾ, ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਆ। ਝੋਲ ਹਵਾਨੇ 'ਚ ਬਹੁਤ ਪਈ ਆ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਦਿਖਾ ਦਿੰਨੇ, ਸੋਹਣਾ ਕੱਟ ਵਾਲਾ ਹਵਾਨਾ ਜੀ। ਕੱਲਾ ਕੱਲਾ ਥਣ, ਕੋਈ ਫੋਟ ਨਹੀਂ, ਸ਼ਾਂਕ ਨਹੀਂ। ਥਣਾਂ ਦੀ ਬਈ ਫੇਰ ਕਈ ਵੀਰਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਆ, ਥਣਾਂ ਦੀ ਨਾ ਗਲਤ ਹੋਵੇ ਕੋਈ ਗੱਲ।
ਵੀਰੇ ਮੇਰੀ ਸੁਣ ਲਾ ਗੱਲ, ਆਪਾਂ ਵੀਡੀਓ ਰਾਹੀਂ ਕਹਿੰਦੇ, ਆਪਾਂ ਕੋਈ ਲੋਕਲ ਪੇੜ 'ਚ ਨਹੀਂ ਕਹਿੰਦੇ।
ਹਾਂਜੀ ਹਾਂਜੀ,
ਅਗਲਾ ਆ ਜਾਵੇ, ਜੇ ਕੋਈ ਗੱਡੀ ਲੈ ਕੇ ਆਉਂਦਾ ਤਿੰਨ ਹਜ਼ਾਰ ਕਿਰਾਇਆ, ਆਪਾਂ ਛੇ ਹਜ਼ਾਰ ਦੇ ਕੇ ਮੋੜਾਂਗੇ ਥਾਣਾ ਤੋਂ ਇੱਥੇ ਗਾਂ ਗਲਤ ਕਹਿ ਦੇ।
ਜਿਹੜੀ ਗੱਲ ਕਹੀ ਹੈ, ਜੇ ਕੋਈ ਉੱਨੀ ਇੱਕੀ ਹੋਈ ਆਪਾਂ ਦੱਸ ਕੇ ਦੇਵਾਂਗੇ।
ਹਾਂ ਨਹੀਂ ਦੱਸਣ ਦੀ ਲੋੜ ਨਹੀਂ, ਆਪਾਂ ਉੱਨੀ ਇੱਕੀ ਵਾਲੀ ਗਾਂ ਨਹੀਂ ਲੈਂਦੇ।
ਨਹੀਂ ਨਹੀਂ, ਜਿਵੇਂ ਇੱਕ ਆਪਾਂ ਪਿੱਛੇ ਜੇ ਤਕੜੀ ਐਚ ਐਫ ਆਈ ਸੀਗੀ, ਉਹਦੇ ਥਾਂ 'ਚ ਸੀਗੀ ਉੱਨੀ ਇੱਕੀ, ਉਹ ਆਪਾਂ ਦੱਸ ਕੇ ਦਿੱਤੀ, ਕਿਉਂਕਿ ਬਈ ਅਗਲੇ ਨੂੰ ਫਿੱਟ ਆਊ, ਅਗਲਾ ਉਹ ਜਿਹਾ ਹੀ ਆਊ ਫਿਰ।
ਹਾਂ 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 ਉਹ ਆਪਾਂ ਦੱਸਤਾ ਸੀ, ਦੱਸ ਕੇ ਦਿੱਤੀ ਸੀ। ਹਾਂ ਕਿਉਂ ਵੇੜ ਤੇ ਕੋਈ ਉਹੋ ਜਿਹੀ ਗੱਲ ਹੈ ਨਹੀਂ, ਉਹ ਮਰਜੀ ਬੈਠਾ ਰਹੇ।
ਠੀਕ ਆ ਜੀ। ਮੁੱਲ ਬਈ ਜਮਾ ਨਾ ਜਾਇਜ਼ ਜੇ ਕਰਨੇ ਆਪਾਂ ਫਿਕਸ ਜੇ।
ਮੁੱਲ ਵੀਰੇ ਗਾਂ ਦੇ ਹਿਸਾਬ ਨਾਲ ਹੋਵਾਂਗੇ, ਛੋਟੀ ਜਰਸੀ ਛੋਟਾ ਹੋਊ, ਵੱਡੀ ਦਾ ਵੱਡਾ ਹੋਊ, ਠੀਕ ਹੈ ਨਾ, ਤੈਨੂੰ ਵੀ ਪਤਾ ਹੈ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ ਮੁੱਲ ਇਹਦਾ ਕਰਾਉਣ ਨੂੰ ਪੈਂਹਠ ਕਰਾ ਲਾ, ਸੱਠ ਕਰਾ ਲਾ ਵੀਰੇ, ਹਾਂ ਨਾ ਵੇੜ ਦੇਣੀ ਸਾਢੇ ਤਰਵੰਜਾ ਹਜ਼ਾਰ ਦੀ।
ਠੀਕ ਹੈ ਜੀ। ਸਾਢੇ ਤਰਵੰਜਾ ਹਜ਼ਾਰ ਦੀ, ਕੱਲਾ ਕੱਲਾ ਮਾਨਤਾ ਨਹੀਂ ਹੋਣਾ।
ਹਾਂ ਜਿਸ ਨੂੰ ਵਾਲਾ ਮੁੱਲ ਆ ਜਮਾਂ। ਹਾਂ ਮਾਨਤਨ ਹੋਊਗਾ, ਪਰ ਜਰਸੀ ਵੱਡੀ ਆ ਵੀ, ਛੋਟੀ ਨਹੀਂ, ਛੋਟੀ ਦਾ ਆਪਾਂ ਛੋਟਾ ਹੀ ਕੱਲ ਪੈਂਤੀ ਮੰਗਿਆ ਜਰਸੀ ਇੱਕ ਦਾ।
ਠੀਕ ਹੈ ਜੀ। ਜਿਹੜਾ ਹਾਂ ਕੱਲ ਜਰਸੀ ਦਾ ਪੈਨ ਉਹ ਬਈ ਉਹੀ ਪਸ਼ੂ ਦੇ ਅਕੋਰਡਿੰਗ ਹੋ ਜਾਂਦਾਗਾ।
ਹਾਂ ਹਾਂ
ਜੇ ਮੰਨ ਲਾ ਕੋਈ ਚੰਗਾ ਪਸ਼ੂ ਤਾਂ ਬਈ ਉਹਦਾ ਫਿਰ ਰੇਟ ਵਧਣਾ ਹੀ ਵਧਣਾ, ਜੇ ਹੌਲਾ ਪਸ਼ੂ ਆ ਤਾਂ ਘਟਣਾ ਹੀ ਘਟਣਾ।
ਪਤਾ ਨਹੀਂ।
ਸਾਢੇ ਤਰਵੰਜਾ ਹਜ਼ਾਰ ਰੁਪਈਏ ਜੋ ਛੋੜ ਛੱਪਾ ਬਾਈ ਕਹਿੰਦਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਅੱਜ ਹੈ ਤਿੰਨੇ ਜਰਸੀਆਂ ਹੀ ਆ ਜੀ। ਤਿੰਨ ਨੰਬਰ ਬਾਈ, ਸੂਆ ਕਿੰਨਵਾਂ ਜੀ?
ਦੋ ਦੋ ਨੰਬਰ ਆ ਵੀਰੇ।
ਦੋ ਨੰਬਰ ਸੌਰੀ।
ਦੂਜਾ ਸੂਆ ਵੀਰੇ, ਰੀਜਨਲ ਛੇ ਦੰਦ ਵੱਛੀ ਆ, ਪਿਓਰ ਜਰਸੀ ਜਿਹਨੂੰ ਕਹਿੰਦੇ ਉਹ ਆ।
ਠੀਕ ਆ ਜੀ, ਓਰੀਜਨਲ ਛੇ ਦੰਦ, ਕਹਿਣ ਦੀ ਗੱਲ ਨਹੀਂ ਗੀ।
ਹਾਂਜੀ ਨਹੀਂ ਕਹਿਣ ਦੀ ਗੱਲ ਨਹੀਂ ਵੀਰੇ, ਵਿਖਾ ਦੇ ਮੂੰਹ ਮੱਥਾ ਵਿਖਾ।
ਠੀਕ ਆ ਬਾਈ। ਲਓ ਜੀ, ਚੈੱਕ ਕਰੋ, ਸੋਹਣੀ ਫੇਸ ਕੁਆਲਿਟੀ। ਦਿਨ ਬਾਈ ਕਿੰਨੇ ਲੈ ਜੂ?
ਦਿਨ ਇਹਦੇ ਦਸ ਪਏ ਆ, ਪਲੂਨ ਦਾ ਦੁੱਧ ਦਾ ਰਿਕਾਰਡ ਬਹੁਤ ਸੋਹਣਾ ਇਹਦਾ।
ਅੱਛਾ ਜੀ, ਕਿੰਨਾ ਕਾ ਜੀ?
ਹਾਂ ਦੁੱਧ ਨੇ ਉੱਨੀ ਅਠਾਰਾਂ ਉੱਨੀ ਲੀਟਰ ਦੱਸਿਆ ਆਪਾਂ ਨੂੰ ਮਾਲਕਾਂ ਨੇ ਵੀ ਚੋਇਆ ਵਾ, ਚੰਗੀ ਬਹੁਤ ਆ, ਬਾਕੀ ਤੁਰੂਗੀ ਆਪ ਹੀ ਦੱਸੂਗੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਦਿਨ ਹਜੇ ਲੈ ਜੂ ਬਾਈ ਹਫਤਾ ਡੇਟ ਮੁਤਾਬਕ ਫਿਰ ਤਾਂ ਬਾਈ ਹਜੇ ਇੱਕ ਹਿਸਾਬ ਦੀ ਝੋਲੀ ਨਾ ਕਰਮ ਵਾਲੀ ਨੇ ਸਟਾਰਟ ਹੀ ਕੀਤੀ ਆ ਬਣਾਉਣੀ, ਕਿਉਂਕਿ ਕਈ ਪਸ਼ੂ ਹੁੰਦੇ ਆ ਨਾ ਦਿਨਾਂ ਕਤੇ ਭਰਦੇ ਹੁੰਦੇ ਆ, ਕਈ ਤਾਂ ਜਮਾ ਸੂਣ ਵੇਲੇ ਹੀ ਭਰਦੇ ਆ, ਕਈ ਦਿਨਾਂ ਤੇ ਭਰਦੇ ਆ।
ਨੈਟ ਤਾਂ ਦਸ ਪਏ ਆ ਵੀਰੇ, ਸਹੀ ਜਮਾ ਜਿਹੜੀ ਨੈਟ ਤੇ।
ਬਾਕੀ ਝੋਲੀ ਚੰਗੀ ਆ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ। ਝੋਲ ਚੈੱਕ ਕਰਾ ਦੀ ਬਾਈ, ਜਿਹੜੀ ਝੋਲ ਤੁਹਾਨੂੰ ਦਿਸੂਗੀ ਨਾ ਹਵਾਨੇ 'ਚ, ਇਹ ਸਾਰੀ ਕੱਢ ਕੇ ਸੂਣਾ। ਲਓ ਜੀ, ਜਮਾ ਪਤਲੀ ਸਕਿਨ ਦੀ ਹੈ ਨਾ ਬਾਈ, ਲੇਵਾ ਚੈੱਕ ਕਰੋ, ਜਮਾ ਪਤਲਾ।
ਪਿੱਛੇ ਉਹਦੇ
ਬੈਕ ਨੂੰ ਹੁਣ ਕਰ ਦਿਖਾਈ। ਲਓ ਜੀ, ਆ ਜਿਹੜੀ ਝੋਲ ਆ ਇਹ ਦਸਾਂ ਦਿਨਾਂ ਤੱਕ ਸਾਰੀ ਨਿਕਲ ਜਾਣੀ ਹੈ ਤੇ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ ਬਾਈ।
ਇੱਕ ਹੋਰ ਵੀ ਗੱਲ ਆਪਾਂ ਕਹਿ ਦਿੰਦੇ, ਕਈ ਭੈਣ ਭਰਾ ਲੈ ਲੈਂਦੇ ਆ ਗਾਈਆਂ, ਬਾਅਦ ਚ ਫੋਨ ਲਾ ਦਿੰਦੇ ਵੀ ਸੂਈ ਨਹੀਂ ਫਲਾਨਾ ਤੇ ਉਂਕਾ। ਇਹਦਾ ਪ੍ਰੋਪਰ ਰਿਕਾਰਡ ਆ ਵੀ ਦਸ ਦਿਨ ਹੀ ਗਾਂ ਲਊ।
ਅੱਛਾ ਜੀ।
ਹਾਂ, ਐ ਨਾ ਵੀ ਪੰਦਰਾਂ।
ਆ ਕਈਆਂ ਦਾ ਤਾਂ ਹੁੰਦਾ ਅੰਦਾਜ਼ਾ, ਜਿਵੇਂ ਮੰਨ ਲਾ ਗਾਂਹ ਕਹਿ ਕੇ ਦੇਤਾ ਆਪਾਂ ਨੂੰ ਬਾਈ ਦਸ ਕੁ ਦਿਨ ਲੈ ਜੂ ਅੰਦਾਜ਼ਾ।
ਹਾਂ ਹਾਂ, ਵੀ ਐ ਨਹੀਂ ਵੀ ਵਹਿੜ ਆਪਾਂ ਵੀ ਰਿਕਾਰਡ ਵਾਲੀ ਪੈਸੇ ਲੈ ਲਾ ਕੇ ਵਹਿੜ ਲਈ ਵੀ ਆ, ਵਹਿੜ ਤੇ ਕੋਈ ਉਹੋ ਜਿਹੀ ਗੱਲ ਹੈ ਨੀ ਗੀ ਵੀ ਵਹਿੜਾਂ ਦੋਵੇਂ ਇੱਕੋ ਘਰੋਂ ਲਈਆਂ ਹੋਈਆਂ, ਪਹਿਲੀ ਤੇ ਦੂਜੀ।
ਠੀਕ ਆ ਜੀ, ਠੀਕ ਆ, ਦੋਨੇ ਚੰਗੇ ਕਰੋ।
ਹਾਂ,
ਠੀਕ ਆ ਜੀ, ਲੈ ਚੱਲੀ ਵੀਰ।
ਬਾਕੀ ਤੈਨੂੰ ਵਹਿੜ ਦੇ ਪਿੰਡੇ ਵੇਖ ਲੈ ਕੀ ਚੀਜ਼ ਆ।
ਬਾਕੀ ਪਤਲਾ ਉਹ ਅੱਗੇ ਮੈਂ ਕਹੀ ਜਾਂਦਾ ਜੀ, ਪਤਲੀ ਸਕਿਨ ਦੀ ਆ। ਬਾਕੀ ਜਿਹੜਾ ਦੁੱਧ ਹੁੰਦਾ ਬਾਈ ਉਹ ਸੇਵਾ ਦਾ ਹੀ ਹੁੰਦਾ, ਜਿੰਨੀ ਸੇਵਾ ਆਪਾਂ ਕਰ ਲਾਂਗੇ।
ਇਹ ਵੀ ਇਹਦਾ ਵੀ ਕੱਦ ਬਈ ਉਹਦੇ ਜਿੱਡਾ ਹੀ ਆ, ਇਹ ਵੀ ਐਚ ਐਫ ਦੇ ਬਰਾਬਰ ਲਾ ਲਾ।
ਲਓ ਜੀ,
ਕੱਦ ਦਾ ਨਾ ਭੁਲੇਖਾ ਪੈ ਜੇ, ਜਿਹੜੀ ਛੋਟੀ ਉਹ ਛੋਟੀ ਕਹਿ ਕੇ ਦੇਵਾਂਗੇ।
ਠੀਕ ਆ ਜੀ, ਚੈੱਕ ਕਰ ਲਓ ਹਾਈਟ ਤੁਸੀਂ ਆਪ ਚੈੱਕ ਕਰ ਲਓ।
ਇਹ ਜਿਹੜੀ
ਬਾਕੀ ਲਓ ਜੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਇਧਰੋਂ ਵਿਖਾ ਦੇ ਬਈ ਦੂਰੋਂ ਕਰਕੇ, ਐਵੇਂ ਅਗਲਾ ਭੁਲੇਖੇ 'ਚ ਨਾ ਰਹਿ ਜੇ ਕੋਈ ਯਾਰ।
ਲਓ ਜੀ, ਚੈੱਕ ਕਰੋ। ਬਾਕੀ ਬਾਈ ਅੰਦਾਜ਼ਾ ਲਾ ਲਾ, ਤੇਰੇ ਕੱਦ ਛੇ ਫੁੱਟ ਆ।
ਨਹੀਂ, ਅਗਲੇ ਨੇ ਤਸੱਲੀ ਕਰਾ ਕੇ ਅਗਲੇ ਨੇ ਇੰਨੀ ਵਾਟੋਂ ਆਉਣਾ, ਠੀਕ ਹੈ ਨਾ?
ਠੀਕ ਆ, ਹਾਂ ਠੀਕ ਆ ਜੀ।
ਉਹੋ ਜੀ ਗੱਲ ਨਾ ਕੋਈ ਕਹੇ ਇੱਥੇ ਆ ਕੇ ਵੀ
ਕੱਦ ਦਾ ਅੰਦਾਜ਼ਾ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਬਈ, ਜਿਹੜਾ ਬੰਦਾ ਤੋਰਦਾ ਹੁੰਦਾਗਾ ਹਨਾ, ਕੋਈ ਵੀ ਤੋਰਦਾਗਾ, ਉਹਦੀ ਹਾਈਟ ਦੇ ਹਿਸਾਬ ਨਾਲ ਤੁਸੀਂ ਕੱਦ ਲਾ ਲਿਆ ਕਰੋ, ਕਿਉਂਕਿ ਕਈ ਵਾਰ ਮੋਬਾਇਲ ਤੇ ਨਾ ਦੇਖਣ 'ਚ ਵੀ ਫਰਕ ਪੈ ਜਾਂਦਾ। ਮੋਬਾਇਲ ਵੱਡੀ ਛੋਟੀ ਹੁੰਦੀ ਆ, ਜੇ ਵੱਡੀ ਸਕਰੀਨ ਆ ਤਾਂ ਵੱਡੀ ਦਿਸੂਗੀ, ਜੇ ਛੋਟੀ ਸਕਰੀਨ ਆ ਤਾਂ ਛੋਟੀ ਦਿਸੂਗੀ, ਐਂ ਥੋੜਾ ਚੱਕਰ ਪੈ ਜਾਂਦਾ।
ਬੱਚੀਆਂ ਆਏ ਨੀ ਵੀ ਦੁੱਧ ਦੇ ਨਜ਼ਾਰੇ ਬਣ ਦੂ।
ਠੀਕ ਆ, ਮੁੱਲ ਇਹਦਾ ਵੀ ਬਈ ਜਾਇਜ਼ ਆ ਜੀ।
ਇਹ ਹਾਂ ਨਾ ਵੱਛੀ ਵੀਰੇ ਬਵੰਜਾ ਦੀ ਦੇਵਾਂਗੇ, ਤਿਆਰ ਹੋਈ ਵੱਛੀ ਪਝੱਤਰ ਹਜ਼ਾਰ ਦੀ ਹੈ।
ਜੇ ਜੋੜਾ ਲੈ ਲਿਆ ਇੱਕ ਤੇ ਦੋ ਨੰਬਰ,
ਉਹ ਫਿਰ ਸਾਢੇ ਤਰਵੰਜਾ ਦੀ ਆਖਿਆ, ਦੋਵੇਂ ਬਵੰਜਾ ਬਵੰਜਾ ਦੀਆਂ ਦੇ ਦਾਂਗੇ ਜੇ ਇਕੱਠਾ ਹੀ।
ਫਿਰ ਛੋਟ ਛਪਾ ਹੋ ਜੂ।
ਹਾਂ,
ਠੀਕ ਆ ਜੀ, ਮੁੱਲ ਤੁਹਾਨੂੰ ਦੱਸ ਦਿੱਤਾ ਹੈ, ਮਾਣ ਤਾਣ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤਿੰਨ ਨੰਬਰ ਇਹ ਵੀ ਜਰਸੀ ਆ, ਅੱਜ ਤਿੰਨੇ ਜਰਸੀਆਂ ਹੀ ਆ, ਕਿਉਂਕਿ ਬਈ ਗਰਮੀ ਦਾ ਸੀਜ਼ਨ ਚੱਲੀ ਜਾਂਦਾ ਤੇ ਜਰਸੀ ਥੋੜੀ ਜਿਹੀ ਇਕੱਲੇ ਬੰਦੇ ਨੂੰ ਸਾਂਭਣੀ ਸੌਖੀ ਹੁੰਦੀ ਆ। ਸਿੰਗਲ ਪੀਸ। ਸੂਆ ਬਾਈ ਕਿੰਨਵਾਂ?
ਇਹ ਤੀਜਾ ਸੂਆ।
ਤੀਜਾ ਸੂਆ ਜੀ।
ਹਾਂ, ਜਿਹੜੀ ਦੂਜਾ ਦੂਜਾ ਤੀਜੇ ਨੂੰ ਤੀਜਾ ਕਵਾਂਗੇ।
ਠੀਕ ਆ ਜੀ, ਠੀਕ ਆ ਬਾਈ।
ਹਾਂ, ਦਿਨ ਦੇ ਸੱਤ ਪਏ ਵੀਰੇ, ਦੁੱਧ ਜਣੀ ਇਹਨੇ ਵੀ ਚਵਾਇਆ ਸਤਾਰਾਂ ਅਠਾਰਾਂ ਲੀਟਰ।
ਤੇ ਦਿਨ ਕਿੰਨੇ ਲੈ ਜੂ ਜੀ? ਕਿੰਨਾ ਕੁ ਪਾ ਜੂ ਬਾਈ? ਠੀਕ ਆ, ਤੋਰ ਕੇ ਦਿਖਾ ਦੀ ਵੀਰ।
ਬੜਾ ਚੰਗਾ ਜਰਸੀਆਂ ਇਹਨੇ ਵੀ ਮਰੀਆਂ ਆਈਆਂ ਨੇ, ਛੋਟੀਆਂ ਆਈਆਂ।
ਸੂਆ ਤੀਜਾ ਜੀ, ਦਿਨ ਲੈ ਜੂਗੀ ਹਜੇ ਜੀ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਛਲੇ ਸੂਏ ਦਾ ਦਿੱਤਾ ਵਾ। ਐਗਤੀ ਯਾਰ ਸੇਵਾ ਦੇ ਸਿਰ ਤੇ ਆ, ਹਵਾਨਾ ਚੰਗਾ, ਤਿਆਰੀ ਚੰਗੀ। ਸੂਆ ਜ਼ਰੂਰ ਤੀਜਾ ਆ ਜਾਂਦਾ, ਕਿਉਂਕਿ ਜਿਵੇਂ ਮਾਲਕਾਂ ਨੇ ਇਨਫੋਰਮੇਸ਼ਨ ਦਿੱਤੀ ਆ ਉਵੇਂ ਬਾਈ ਨੇ ਦੱਸਤੀ ਆ, ਉਵੇਂ ਮੈਂ ਦੱਸਤੀ ਆ।
ਉਧਰ ਲੈ ਚੱਲ, ਲੰਮੀ ਲੈ ਚੱਲ,
ਲੈ ਚਲੋ ਥੋੜੀ ਜਿਹੀ ਲੰਮੀ ਤੋਰ ਕੇ ਦਿਖਾ ਦਿਓ ਜੀ।
ਤੋਰ ਤਾਂ ਜਿੱਥੇ ਮਰਜ਼ੀ ਲੈ ਚੱਲ ਵੀਰੇ।
ਠੀਕ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਚੈੱਕ ਕਰੋ ਜੀ, ਗੁਲਾਬੀ ਥਣ, ਚਾਰ ਹੀ ਥਣ, ਬਾਕੀ ਫੋਟ ਨਹੀਂ ਛਾਂਟ ਨਹੀਂ ਕੋਈ।
ਰੋਕ ਲੈ ਬਾਈ ਇੱਕ ਮਿੰਟ, ਬਣੀ ਬਣੂ ਬਸੇਰੀ ਵੇ ਵੀ ਵੈੜ
ਲਓ ਜੀ, ਝੋਲੇ ਦੀ ਵੀ ਚੰਗੀ ਆ ਜੀ। ਲੈ ਚੱਲ ਵੀਰ।
ਹੋਰ ਤਾਂ ਨਹੀਂ।
ਉਧਰ ਲੈ ਚੱਲ,
ਬਾਕੀ ਦੁੱਧ ਸੇਵਾ ਦਾ ਹੁੰਦਾ, ਤਿਆਰੀ ਚੰਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ।
ਲੈ ਚੱਲ।
ਸੂਆ ਤੀਜਾ। ਇਹਦਾ ਫਿਰ ਬਈ ਜਮਾ ਆਪਾਂ ਛੋਟਾ ਜਿਹਾ ਮੁੱਲ ਕਰ ਦੇਣਾ। ਇਹਦਾ ਕਿੰਨਾ ਮੁੱਲ ਆ ਜੀ?
ਇਹ ਹਾਂ ਨਾ ਵੀਰੇ ਛਿਆਲੀ ਹਜ਼ਾਰ ਦੇਵਾਂਗਾ।
ਠੀਕ ਆ ਜੀ,
ਦੁੱਧ ਨੂੰ ਇਹ ਵੀ ਬਹੁਤ ਖਰੀ ਨਿਕਲੂਗੀ, ਐਵੇਂ ਆਪਾਂ ਕਹਿਣ ਨੂੰ ਦੂਜਾ ਸੂਆ ਕਹਿ ਕੇ ਵੇਚ ਲਾਂਗੇ, ਕੋਈ ਚੱਕਰ ਨਹੀਂਗਾ, ਠੀਕ ਹੈ ਨਾ? ਪਰ ਜਿਹੜੀ ਰੀਜਨਲ ਜਿਹੜੀ ਜੇ ਗੱਲ ਦੱਸੀ ਆਪਾਂ ਉਹੀ ਦੱਸਣੀ ਆ ਅੱਗੇ ਵੀ ਤਾਂ।
ਠੀਕ ਹੈ, ਠੀਕ ਆ ਜੀ। ਸੂਆ ਤੀਜਾ ਜੀ, ਮੁੱਲ ਛਿਆਲੀ ਹਜ਼ਾਰ ਬਾਈ, ਮੁੱਲ ਛਿਆਲੀ ਹਜ਼ਾਰ ਰੁਪਈਆ, ਉਹਦੇ ਚੋਂ ਮਾਣ ਤਾਣ ਹੋ ਜਾਊਗਾ।
ਹਾਂ,
ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ।
ਕੱਦ ਇਹ ਵੀ ਉਹਨਾਂ ਜਿੱਡੀ ਹੋਈ ਆ।
ਕੱਦ ਇੱਕੋ ਜਿਹਾ ਮੈਕਸ ਜਿਹਾ ਹੀ ਆ ਕੱਦ, ਕੋਈ ਐ ਨਹੀਂਗਾ ਬਾਹਲਾ ਵੱਟਾ ਨਹੀਂਗਾ, ਕੋਈ ਭੋਰਾ ਛੋਟੀ ਆ ਦੋ ਉਂਗਲਾਂ, ਕੋਈ ਭੋਰਾ ਵੱਡੀ ਆ।
ਹਾਂ।
ਛਿਆਲੀ ਹਜ਼ਾਰ ਇਹਦਾ ਮੁੱਲ ਆ, ਜੋੜੇ ਦਾ ਮੁੱਲ ਤੁਹਾਨੂੰ ਦੱਸ ਹੀ ਦਿੱਤਾ ਹੈ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ। ਧੰਨਵਾਦ।